ਨਵਾਂ ਜੀ ਮੇਰਾ ਨਾਮ ਜਗਦੀਪ ਸਿੰਘ ਆ ਜੀ ਕਿਹੜਾ ਸ਼ਹਿਰ ਮੇਰਾ ਪਿੰਡ ਉਟਾਲਾ ਜੀ ਸ਼ਹਿਰ ਸਮਰਾਲਾ ਪਿੰਡ ਹੈ ਆਰਗੇਨਿਕ ਸਬਜ਼ੀਆਂ ਵੇਚਦਾ ਹਾਂ ਰੋਡ ਦੇ ਉੱਪਰ ਹੈ ਟਿਕ ਲਾਈਟ ਕੋਲ ਹੋਇਆ ਹੈ ਤਕਰੀਬਨ 10-12 ਸਾਲ ਪਹਿਲਾਂ ਮੈਂ ਆਰਗੇਨਿਕ ਸਬਜ਼ੀਆਂ ਦਾ ਸ਼ੁਰੂ ਕੀਤਾ ਸੀਗਾ ਦਾਲਾਂ ਦਾ ਘਰ ਵਾਸਤੇ ਜੀ ਤੇ ਅਨਾਜ ਦਾ ਤੇ ਉਸ ਤੋਂ ਬਾਅਦ ਮਨ ਸੀ ਬਹੁਤ ਦੇਰ ਦਾ ਵੀ ਜਿਹੜੇ ਸ਼ਹਿਰੀ ਲੋਕ ਨੇ ਜਾਂ ਜਿਹੜੇ ਲੋਕ ਆਪ ਖੇਤੀ ਨਹੀਂ ਕਰਦੇ ਹੈਗੇ ਉਹਨਾਂ ਵਾਸਤੇ ਵੀ ਭਾ ਆਰਗੇਨਿਕ ਸਬਜ਼ੀਆਂ ਦਾਲਾਂ ਤੇ ਅਨਾਜ ਜਿਹੜਾ ਉਹਦਾ ਉਹਨਾਂ ਪਹੁੰਚ ਪਹੁੰਚਾਉਣ ਦਾ ਕੋਈ ਉਪਰਾਲਾ ਕਰੀਏ ਇਸ ਵਾਰ ਤੇ ਪਿਛਲੇ ਸਾਲ ਤੋਂ ਤਕਰੀਬਨ ਅਸੀਂ ਇਹ ਸਟਾਰਟ ਕੀਤਾ ਹੈ। ਇਹ ਕਿੰਨੇ ਕਿਲੋ ਕਰਦੇ ਆ ਔਰ ਜੀ ਪਿਛਲੇ ਸਾਲ ਤਕਰੀਬਨ ਅੱਧੇ ਪੌਣ ਕਿਲੋ ਦੇ ਵਿੱਚ ਸਟਾਰਟ ਕੀਤਾ ਸੀ ਅੱਜ ਆਪਾਂ ਇਸ ਵਾਰ ਤਕਰੀਬਨ ਸਵਾ ਦੋ ਢਾਈ ਕਿਲੋ ਦੇ ਵਿੱਚ ਆਪਾਂ ਇਹ ਵਧਾ ਚੁੱਕਿਆ ਹੈ। ਇਹ ਜਿਹੜੀ ਟ੍ਰੇਨਿੰਗ ਲਈ ਸੀ ਲਾਈਵ ਟ੍ਰੇਨਿੰਗ ਟਾਈਮ ਟੂ ਟਾਈਮ ਤਕਰੀਬਨ 10-12 ਸਾਲ ਦੀ ਟ੍ਰੇਨਿੰਗ ਹੀ ਲੈ ਰਹੇ ਆ ਜੀ। ਤੇ ਵੱਡਾ ਇਹਦੇ ਵਿੱਚ ਹੱਥ ਮੈਂ ਨਾਮ ਲੈਣਾ ਚਾਹੂੰਗਾ ਗੁਰਪ੍ਰੀਤ ਸਿੰਘ ਦਬੜੀ ਖਾਨ ਆਨੇ ਜਿਹੜੇ ਆਰਗੈਨਿਕ ਕਿਸਾਨ ਨੂੰ ਪ੍ਰਮੋਟ ਕਰਦੇ ਨੇ। ਉਹਨਾਂ ਦੀ ਗਾਈਡੈਂਸ ਬਹੁਤ ਸੀ ਸਾਨੂੰ ਜਿਹੜਾ ਜਿਹੜੀ ਕਿਹੜੀ ਕਿਹੜੀ ਸਬਜ਼ੀਆਂ ਆਪਣੇ ਕੋਲ ਗਰਮੀਆਂ ਦੇ ਸਾਰੀਆਂ ਨੇ ਜੀ ਜਿਵੇਂ Shimla Mirch ਹੋਇਆ, Tindi ਹੋਇਆ, Kaddu ਹੋਇਆ ਮਿੱਠਾ ਕਦੂ ਹੋਇਆ, Kheera, Kakri ਸਾਰਾ ਕੁਝ ਜੋ ਵੀ ਮਤਲਬ ਬਾਜ਼ਾਰ ਦੇ ਵਿੱਚ ਆਮ ਦੇਖਦਾ ਨਾ ਉਹ ਸਾਰਾ ਕੁਝ ਆਪਣੇ ਕੋਲ ਗ੍ਰੈਨ ਹੈ। ਸਬਜ਼ੀ ਤੇ ਆਰਗੈਨਿਕ ਸਬਜ਼ੀ ਇੰਨਾ ਤਕ ਫਰਕ ਹੁੰਦਾ। ਸਬ ਸਬ ਫਰਕ ਤਾਂ ਜਮੀਨੋਂ ਸਮਾਨ ਦਾ ਹੈ। ਜਿਵੇਂ ਇਹਦੀ ਜਿਹੜੀ ਗੁਣਵੱਤਾ ਹੈ, ਇਹਦੀ ਕੁਆਲਿਟੀ ਹੈ ਬਹੁਤ ਜ਼ਿਆਦਾ ਫਰਕ ਆ ਕਿਉਂਕਿ ਉਹਨਾਂ ਵਿੱਚ ਜੋ ਗਰੋ ਕੀਤਾ ਜਾਂਦਾ तकरीबन ਉਹਦਾ ਕੈਮੀਕਲ ਹੀ ਹੁੰਦਾ। ਅਸੀਂ ਕੈਮੀਕਲੇ ਕਿਸੇ ਨਾ ਕਿਸੇ ਤਰੀਕੇ ਨਾਲ ਖਾ ਰਹੇ ਆਂ ਪਰ ਇਹਨੇ ਤੁਹਾਡੀ ਹੈਲਥ ਨੂੰ ਬੂਸਟ ਕਰਨਾ ਹੈ। ਉਹਦਾ ਜਿਹੜਾ ਨੁਕਸਾਨ ਕੀਤਾ ਹੈਗਾ ਹੋਰ ਚੀਜ਼ਾਂ ਨੇ ਪੋਲੂਸ਼ਨ ਨੇ ਉਹਨੂੰ ਇਹਨੇ ਮਤਲਬ ਰੀਜੇਨੇਟ ਕਰਨਾ ਤੇ ਇਸ ਕਰਕੇ ਦਾ ਸਵਾਦ ਦਾ ਹੀ ਬਹੁਤ ਫਰਕ ਹੈ ਤੇ ਇਸ ਕਰਕੇ ਮਤਲਬ ਜਿਹੜਾ ਫਿਊਚਰ ਆ ਉਹ ਆਰਗੈਨਿਕ ਸਬਜ਼ੀ ਦਾ ਹੀ ਹੈ ਰੇਟ ਦਾ ਵੀ ਫਰਕ ਹੁੰਦਾ ਹੈ ਆ ਰੇਟ ਦਾ ਥੋੜਾ ਬਹੁਤ ਫਰਕ ਹੁੰਦਾ ਕਿਉਂਕਿ ਇਹਦੀ ਪ੍ਰੋਡਕਸ਼ਨ ਘਟ ਜਾਂਦੀ ਹੈ ਆਮ ਸਬਜ਼ੀਆਂ ਦੇ ਨਾਲੋਂ ਤੇ ਥੋੜਾ ਜਿਹਾ ਵੀ ਕੋਈ ਲੇਬਰ ਖਰਚਾ ਵੱਧ ਪੈਂਦਾ ਇਸ ਕਰਕੇ ਥੋੜਾ ਬਹੁਤ ਰਵਾਇਤੀ ਖੇਤੀ ਵਾਲੇ ਲੋਕ ਹਨ ਜਨਤਕ ਆਰਗੈਨਿਕ ਖੇਤੀ ਦੇ ਸੱਕੇ ਨੂੰ ਵਿਕਸਾਉਣਾ ਹੈ ਹਾਂ ਜੀ ਲੋਕ ਕਿਉਂ ਨਹੀਂ ਜਾਂਦੇ ਦੇਖੋ ਕੰਮ ਸਟਾਰਟਿੰਗ ਹੈ ਮੁਸ਼ਕਲਾ ਹਲੇ ਬਹੁਤੀ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ ਨਾ ਟ੍ਰੇਨਿੰਗ ਹੈ ਸਭ ਤੋਂ ਵੱਡੀ ਸਮੱਸਿਆ ਇਹਦੀ ਮਾਰਕੀਟਿੰਗ ਦੀ ਹੈ ਲੋਕਾਂ ਕੋਲ ਮਾਰਕੀਟਿੰਗ ਵਾਸਤੇ ਕੋਈ ਪਲੇਟਫਾਰਮ ਨਹੀਂ ਹੈ ਜਿੱਥੇ ਜਾ ਕੇ ਉਹ ਆਪਣੀ ਆਰਗੈਨਿਕ ਸਬਜ਼ੀ ਉਹ ਵੇਚ ਸਕਣ ਕਿੰਨੇ ਕਿਲੇ ਵਿੱਚ ਕਰ ਰਹੇ ਹੋ तकरीबन 2 2.5 ਕਿਲੇ ਦੇ ਵਿੱਚ ਅਸੀਂ ਇਸ ਵੇਲੇ ਸਟਾਰਟ ਕਰ ਰਹੇ ਹਾਂ ਇਕੱਲੇ ਜਿਵੇਂ ਜ ਪਰਿਵਾਰ ਨਾਲ ਸਾਥ ਹੋ ਰਿਹਾ ਪਰਿਵਾਰ ਤਾਂ ਦੇਖੋ سپورਟ ਥੋੜੀ-ਬਹੁਤੀ ਤਾਂ ਹੁੰਦੀ ਹੋਆ ਬੇਸ਼ੱਕ ਪਹਿਲਾਂ-ਪਹਿਲਾਂ ਉਹ ਨਹੀਂ ਵੀ ਇਸ ਈ ਨੂੰ ਚੰਗਾ ਮੰਨਦੇ ਹੈਗੇ ਕਿਉਂਕਿ ਜੇ ਤੁਸੀਂ ਆਪਣਾ ਵੱਖਰਾ ਰਾਹ ਚੁਣਦੇ ਹੋ ਤਾਂ ਕੋਈ ਵੀ ਪਰਿਵਾਰ ਉਹਨੂੰ ਪਸੰਦ ਨਹੀਂ ਕਰਦਾ ਪਰ ਕਿਸੇ ਨਾ ਕਿਸੇ ਤਰੀਕੇ ਨਾਲ ਪਰਿਵਾਰ ਦੀ سپورਟ ਤਾਂ ਹੁੰਦੀ ਹੋਇਆ ਜੇ ਮੈਂ ਤੁਹਾਨੂੰ ਦੱਸਿਆ ਦੋ ਟਰਾਈ ਕਿੱਲੇ ਦੀ ਖੇਤੀ ਕਰਦੇ ਹਾਂ ਪਹਿਲਾਂ ਵਾਲੀ ਫਸਲ ਨਾਲ ਤੇ ਇਹਦਾ ਫਲ ਬਲੈਂਸ ਕਿੰਨਾ ਕੁ ਤਨਾ ਪਾ ਹੋ ਰਿਹਾ ਹੈ ਮੁਨਾਫਾ ਤਾਂ ਦੇਖ ਲਓ ਇਹ ਆ ਵੀ ਮਤਲਬ ਉਹ ਤਾਂ ਦੁੱਗਣਾ ਤੇ ਗੁਣਾ ਇਹਦੇ ਵਿੱਚ ਮੁਨਾਫਾ ਜੇ ਪਸਾਹੀ ਤਰੀਕਾ ਨਾ ਕਰੀਏ ਤੇ ਜੇ ਸਹੀ ਤਰੀਕਾ ਨਾ ਕਰੀ ਤਾਨੂੰ ਰੈਗੂਲਰ ਇਨਕਮ ਆ ਹਰ ਹਫ਼ਤੇ ਤੁਹਾਨੂੰ ਪੈਸੇ ਆਉਣ ਉਹਨੇ ਕੋਈ ਤੁਹਾਨੂੰ 6 ਮਹੀਨੇ ਬੈਠਣ ਲਈ ਚੰਦਾ ਉਡੀਕਣਾ ਨਹੀਂ ਪੈਂਦਾ ਪੈਸੇ ਵਾਸਤੇ ਪਹਿਲਾ 2 ਕਿਲੋ ਕਿੰਨੀ ਕਮਾਈ ਹੋ ਰਹੀ ਹੁੰਦੀ ਸੀ ਤੇ ਹੁਣ 2 ਕਿਲੋ ਕਿੰਨੀ ਹੋ ਗਈ ਹੈ ਜੇ ਆਮ ਰੂਟੀਨ ਦੇ ਵਿੱਚ ਆਪਾਂ ਲਈ ਤਾਂ 2 ਕਿਲੇ ਦੇ ਵਿੱਚ 50-60000 ਰੁਪਇਆ ਇੱਕ ਇੱਕ ਕਿਲੇ ਦਾ ਲਾਈਏ ਤਾਂ ਲੱਖ ਸਵਾ ਲੱਖ ਰੁਪਇਆ ਕਮਾਈ ਹੁੰਦੀ ਸੀ ਤੇ ਇਹਦੇ ਵਿੱਚ ਤੁਸੀਂ ਤਕਰੀਬਨ 3-4 ਲੱਖ ਰੁਪਇਆ ਆਰਾਮ ਨਾਲ ਕਮਾ ਸਕਦੇ ਆ ਕਿੰਨਾ ਟਾਈਮ ਲਾਉਣਾ ਹੈ ਕਿੰਨੀ ਰੋਜ਼ ਦੀ ਲੋੜ ਹੈ ਮੈਂ ਸਾਈਡ ਬਾਈ ਸਾਈਡ ਜੌਬ ਵੀ ਕਰਦਾ ਗਵਰਨਮੈਂਟ ਹੈਲਥ ਡਿਪਾਰਟਮੈਂਟ ਦੇ ਵਿੱਚ ਆ ਤੇ ਇਸ ਕਰਕੇ ਬਹੁਤਾ ਟਾਈਮ ਨਹੀਂ ਮੈਂ ਡਿਵੋਟ ਕਰ ਪਾਉਂ ਦੁਪਹਿਰ ਤੋਂ ਆ ਕੇ ਮੈਂ ਇਸ ਪਾਸੇ ਹੁੰਨਾ ਤੇ ਕੁਝ ਲੇਬਰਰ ਦੀ ਸਿਰ ਤੇ ਫਿਰ ਮੇਰਾ ਕੰਮ ਚੱਲਣਾ। ਇਹ ਸਬਜ਼ੀਆਂ ਨੂੰ ਲੈ ਕੇ ਕੀ ਕਹਿਣਾ ਚਾਹਦੇ ਆ ਅੱਜ ਜਿਹੜੇ ਸਤਾਰਾ ਚਾਰ ਬਸ ਜੀ ਪੂਰੇ ਪੰਜਾਬ ਵਾਸੀਆਂ ਨੂੰ ਜਿਹੜੀਆਂ ਆਪਾਂ ਦੂਜੀ ਸਬਜ਼ੀਆਂ ਖਾਂਦੇ ਆ ਉਹਨਾਂ 'ਚ ਪ੍ਰੇਸ਼ਾ ਕਿਤੇ ਆਂਦੀਆਂ ਨੇ ਕਿਉਂਕਿ ਇਹ ਵੀ ਬੜੇ ਹਾਨੀਕਾਰਕ ਨੇ। ਇਹ ਨਾ ਸਬਜ਼ੀਆਂ ਦੇ। ਦੇਖੋ ਆਮ ਤੌਰ ਤੇ ਜਿਹੜੇ ਸ਼ਹਿਰੀ ਬੰਦਿਆਂ ਨੂੰ ਸ਼ਿਕਾਇਤ ਰਹਿੰਦੀ ਹੈ ਕਿ ਕਿਸਾਨ ਆ ਸਪਰੇਅਾਂ ਬਹੁਤ ਕਰਦਾ, ਫਰਟੀਲਾਈਜ਼ਰ ਬਹੁਤ ਪਾਉਂਦਾ ਵੀ ਸਾਨੂੰ ਸਪਰੇਅ ਵਾਲੀ ਸਬਜ਼ੀਆਂ ਖਾਣੀ ਪੈਂਦੀ ਹੈ ਨਾਲ ਅਨਾਜ ਖਾਣਾ ਪੈਂਦਾ ਕਿਸਾਨ ਕਦੇ ਵੀ ਨਹੀਂ ਚਾਹੁੰਦਾ ਹੈਗਾ ਕਿ ਅਸੀਂ ਮਤਲਬ ਜ਼ੈਰਾ ਖਲਾਈਏ ਸ਼ਹਿਰੀ ਲੋਕਾਂ ਨੂੰ ਜਾਂ ਜਿਹੜੇ ਲੋਕ ਖੇਤੀ ਨਹੀਂ ਕਰਦੇ ਹੈਗੇ। ਵਰਟਸੌਫਟ ਸੌਫਟ ਹਾਰਟਡ ਹੁੰਦੇ ਆ ਪਰ ਉਹਨਾਂ ਦੀ ਮਜਬੂਰੀ ਆ। ਠੀਕ ਆ ਕਿਉਂਕਿ ਇੱਕ ਦੌਰ ਇਹੋ ਜਿਹਾ ਚੱਲਿਆ ਵੀ ਉਹਨਾਂ ਤੋਂ ਕਈ ਚੀਜ਼ਾਂ ਕਰਵਾਈਆਂ ਗਈਆਂ ਨੇ। ਹੁਣ ਹੌਲੀ-ਹੌਲੀ ਮੋੜ ਰਹੇ ਨੇ। ਉਹਦੇ ਵਾਸਤੇ ਸ਼ਹਿਰੀ ਲੋਕਾਂ ਦੀ ਸਪੋਰਟ ਦੀ ਜ਼ਰੂਰਤ ਹੈ। ਜੇ ਅਸੀਂ ਮਤਲਬ ਕੁਆਲਿਟੀ ਚਾਹੁੰਨੇ ਤਾਂ ਸਾਨੂੰ ਕੁਆਲਿਟੀ ਦਾ ਥੋੜਾ ਬਹੁਤਾ ਮੁੱਲ ਵਧ ਦੇਣਾ ਪਊਗਾ। ਇਸ ਪਾਸੇ ਲੋਕਾਂ ਨੂੰ ਪਰਹੋਲਿਤ ਕਰਨਾ ਪਊਗਾ ਤਾਂ ਇਸ ਪਾਸੇ ਨੂੰ ਲੋਕ ਵਾਧੂ ਤੋਂ ਬਾਤ ਕਰਨਗੇ। ਇਹ ਮੈਂ ਤੁਹਾਨੂੰ ਦੱਸਿਆ ਵੀ ਉਹ ਜোন ਵੀਡੀਓ ਵਿਦੇਸ਼ਾਂ ਦਾ ਉਪਕਰ ਰਹੀ ਆ ਕਿ ਉਹ ਇੱਥੇ ਰਹਿ ਕੇ ਵੀ ਵਧੀਆ ਕਮਾ ਸਕਦਾ। ਕਮਾ ਸਕਦੇ ਆ ਬਹੁਤ ਜ਼ਿਆਦਾ ਓਪਰਚੁਨਿਟੀ ਨੇ। ਸ਼ਾਇਦ ਉੱਥੇ ਤਾਂ ਜਿੰਨਾ ਹੁਣ ਬੁਰਾ ਹਾਲ ਆ ਉਹਨਾਂ ਨੂੰ ਕਿਤੇ ਵੱਧ ਇੱਥੇ ਅਸੀਂ ਸਿਖਾਲੇ ਹੈਗੇ ਆ ਤੇ ਹੋ ਸਕਦੇ ਆ। ਬਹੁਤ ਵਧੀਆ ਸੀ ਬਿਜ਼ਨਸ ਸਟੈਬਲਿਸ਼ ਕਰ ਸਕਦੇ ਆ ਕੀਟੀ ਬਾੜੀ ਨੂੰ ਬਹੁਤ ਡਿਮਾਂਡ ਪੈ ਸਕਦੇ ਆ। ਪਰ ਸਮੱਸਿਆ ਇਹ ਆ ਵੀ ਨਾ ਤਾਂ ਸਾਨੂੰ ਹੁਣ ਤੱਕ ਅਸੀਂ ਜਾਣਕਾਰੀ ਦਿੱਤੀ ਗਈ ਆ। ਠੀਕ ਆ ਨਾ ਸਾਨੂੰ ਕੋਈ ਅਜਿਹੀ ਟ੍ਰੇਨਿੰਗ ਦਿੱਤੀ ਗਈ ਆ। ਨਾ ਵੀ ਅਜਿਹੀ ਮੋਟੀਵੇਸ਼ਨ ਦਿੱਤੀ ਗਈ ਆ। ਉਹ ਮੰਡੀਆਂ ਦੇ ਵਿੱਚ ਆ ਉਹ ਤੇ ਸਬਜ਼ੀ ਮੰਡੀ ਦੇ ਵਿੱਚ ਖੜੀ ਆ। ਮੰਡੀਆਂ ਦੇ ਵਿੱਚ ਇਹ ਸਬਜ਼ੀ ਵੇਚ ਕੇ ਕੋਈ ਫਾਇਦਾ ਨਹੀਂ ਹੈ ਜੀ ਕਿਉਂਕਿ ਜੇ ਅਸੀਂ ਮੰਡੀ ਦੇ ਰੇਟ ਤੇ ਜਾਵਾਂਗੇ ਉੱਥੇ ਆਰਗੈਨਿਕ ਸਬਜ਼ੀ ਦਾ ਜੈਸ ਕੁਆਲਿਟੀ ਦਾ ਮੁੱਲ ਨਹੀਂ ਮਿਲਣਾ ਹੈ ਉੱਥੇ ਸਿਰਫ ਕੁਆਂਟੀਟੀ ਦਾ ਮੁੱਲ ਮਿਲਣਾ ਹੈ ਤੇ ਜਿੰਨੀ ਵੱਧ ਕੁਆਂਟੀਟੀ ਪ੍ਰੋਡਿਊਸ ਕਰੋਗੇ ਉਹਨਾਂ ਤੁਹਾਨੂੰ ਵੱਧ ਮੁਨਾਫਾ ਹੋਣਾ ਇਸ ਕਰਕੇ ਜਿਹੜੇ ਕਿਸਾਨ ਨੇ ਉਹ ਚੈਮੀਕਲ ਵਗੈਰਾ ਪਾਉਂਦੇ ਨੇ ਫਰਟੀਲਾਈਜ਼ਰ ਪਾਉਂਦੇ ਹੈ ਤਾਂ ਕਿ ਪ੍ਰੋਡਕਸ਼ਨ ਵਧੇ ਤਾਂ ਇਸ ਨਾਲ ਇਸ ਨਾਲ ਇਹ ਆਰਗੈਨਿਕ ਸਬਜ਼ੀ ਕਿੰਨੇ ਪਰਸੈਂਟ ਦੇਖ ਨੂੰ ਸੱਤ ਲੱਗਦਾ ਇਹ ਆਰਗੈਨਿਕ ਹੈ ਇਹਨਾਂ ਦੀ ਜਿਹੜੀ ਚਮਕ ਆ ਉਹ ਵੱਖਰੀ ਹੁੰਦੀ ਹੈ ਫਿਰ ਜਦੋਂ ਤੁਸੀਂ ਉਹਨਾਂ ਦਾ ਸਾਈਜ਼ ਦੇਖਦੇ ਆ ਉਹਦਾ ਟੈਕਸਚਰ ਦੇਖਦੇ ਆ ਤਾਂ ਉਹ ਤੋਂ ਤੁਹਾਨੂੰ ਆਈਡੀਆ ਹੋ ਜਾਂਦਾ ਕਾਫੀ ਹੱਦ ਤੱਕ ਆ ਜਦੋਂ ਦੀ ਸਵਾਦ ਉਹਦਾ ਦੇਖਦੇ ਆ ਤੁਸੀਂ ਬਣਾਉ ਬਣਾਉਣ ਦਾ ਦੇਖਦੇ ਆ ਔਰ ਜਿਵੇਂ ਆਮ ਤੌਰ ਤੇ ਸਬਜ਼ੀਆਂ ਬਹੁਤ ਸਖਤ ਰਹਿੰਦੀਆਂ ਨੇ ਜਿਹੜੀਆਂ ਕੈਮੀਕਲ ਵਾਲੀਆਂ ਹੁੰਦੀਆਂ ਨੇ ਬਹੁਤ ਸੌਫਟ ਰਹਿੰਦੀਆਂ ਨੇ ਜਦੋਂ ਬਣਦੀਆਂ ਨੇ ਤੇ ਜਿਹੜਾ ਸਵਾਦ ਆ ਉਹ ਤਾਂ ਵੱਖਰਾ ਹੀ ਆ ਉਸ ਤੋਂ ਹੀ ਆਈਡੀਆ ਹੋ ਜਾਂਦਾ ਵੀ ਆਰਗੈਨਿਕ ਹੈ ਪਰ ਇੱਕ ਚੀਜ਼ ਦੇਖੋ ਇਹ ਵੀ ਗੱਲ ਜਿਹੜੀ ਬੜੇ ਸ਼ਹਿਰਾਂ ਆਰਗੈਨਿਕ ਸਬਜ਼ੀਆਂ ਦੀ ਬੜੀ ਡਿਮਾਂਡ ਆ ਤੁਸੀਂ ਥੋੜੇ ਸ਼ਹਿਰ ਵਿੱਚ ਉੱਥੇ ਕੰਮ ਕਰ ਰਹੇ ਹੋ ਤੁਸੀਂ ਬੜੇ ਚੱਤ ਜਿਆੜਾ ਤੁਸੀਂ ਨਹੀਂ ਮੇਰਾ ਦੇਖ ਇੱਥੇ ਲੋਕ ਇੱਥੇ ਮੇਰੇ ਮਿੱਤਰ ਨੇ ਤੇ ਇਹ ਸ਼ਹਿਰ ਨਾਲ ਪਿਆਰ ਹੈ ਤੇ ਇੱਥੋਂ ਹੀ ਸ਼ੁਰੂਆਤ ਕਰਨੀ ਹੈ ਅੱਗੇ ਦੇਖਾਂ ਜਿਵੇਂ ਮਹਾਰਾਜ ਨੇ ਚਾਹਿਆ ਡਵੈਲਪ ਹੋਇਆ ਤਾਂ ਕਰਾਂਗੇ ਇਹ ਰੂਟ ਰੂਟ ਜੇ ਰੱਖਦੇ ਹੋ ਜੈਨੂੰ ਉਹ ਉਸ ਦੀ ਤੋੜ ਵੀ ਕਰਦੇ ਨਹੀਂ ਰੁਟੀਨ ਦੇ ਵਿੱਚ ਹੀ ਮਤਲਬ ਅਸੀਂ ਤੋੜਦੇ ਜਿੰਨਿਕ ਜ਼ਰੂਰਤ ਹੁੰਦੀ ਹੈ ਅਸੀਂ ਗਰੋ ਉਹਨੇ ਹਿਸਾਬ ਨਾਲ ਕੀਤੀ ਆ ਜਿੰਨੇ ਕਿ ਸਾਡੀ ਲੱਗ ਜਵੇ ਤੁਹਾਡਾ ਇਸਕੇ ਆ ਜਾਂ ਕੋਈ ਹੋਰ ਜਗਾ ਤੇ ਨਹੀਂ ਅਸੀਂ ਇੱਕੋ ਆਊਟਲੈਟ ਇੱਥੇ ਬਣਾਈ ਹੋਈ ਹੈ ਹਾਲ ਦੀ ਘੜੀ ਇੱਥੇ ਅਸੀਂ ਵੇਚਦੇ ਆਂ ਤਕਰੀਬਨ ਸ਼ਹਿਰ ਦੇ ਦੂਜੇ ਪਾਸੇ ਤੋਂ ਵੀ ਜਿਹੜੇ ਲੋਕ ਖਾਣਾ ਚੋਦਣ ਨੂੰ ਆ ਜਾਂਦੇ ਨੇ ਦੇਖੋ ਜੀ ਇਸ ਲਾਈਨ ਵਿੱਚ ਆਣਾ ਚਾਹੁੰਦਾ ਕਿ ਕੋਈ ਤੁਹਾਨੂੰ ਸਹਾਇਤਾ ਕਰੋਗੇ ਬਿਲਕੁਲ ਕਰਾਂਗੇ ਜੀ ਮੈਂ ਤਾਂ ਕਹਿੰਦਾ ਵਾਧੂ ਤੋਂ ਵਾਧੂ ਹੋਣ ਮੈਂ ਤਾਂ ਕਹਿੰਦਾ ਇੱਥੇ ਮੇਰੇ ਨਾਲ ਚਾਰ ਆਊਟਲੈਟ ਆਰਗੇਨਿਕ ਸਬਜ਼ੀਆਂ ਹੋਰ ਲੱਗਣ ਇਹਦੇ ਵਿੱਚ ਇੰਨੀ ਮਾਰਕੀਟ ਹੈ ਇੰਨਾ ਹਲੇ ਇਹਦਾ ਮਤਲਬ ਪੂਰੀ ਮਾਰਕੀਟ ਕਹਿੰਨ ਖਾਲੀ ਪਈ ਹੈ ਇੱਕ ਸ਼ਹਿਰ ਦੇ ਵਿੱਚ ਸਿਰਫ ਇੱਕ ਦੁਕਾਨ ਜੇ 10 ਹੌਣ ਦਾ ਉਹ ਵੀ ਮਾਰੂ ਮਾਰ ਚੱਲਣ ਗਿਆ ਸਾਨੂੰ ਮਤਲਬ ਜਿਹੜੇ ਨੌਜਵਾਨ ਆ ਉਹਨਾਂ ਨੂੰ ਇਸ ਪਾਸੇ ਆਉਣਾ ਚਾਹੀਦਾ ਸਰਦਿਏ ਨਾਲ ਫਰੂਟ ਵੀ ਕਰ ਸਕਦੇ ਆ ਹਾਂਜੀ ਫਰੂਟ ਵੀ ਹੁਣ ਸਾਡਾ ਪਲਾਨ ਇਹੀ ਆ ਵੀ ਅਸੀਂ ਇੰਟਰ ਕ੍ਰੋਪਿੰਗ ਦੇ ਵਿੱਚ ਕੁਝ ਫਰੂਟ ਲਾਵਾਂਗੇ ਜਿਵੇਂ ਪਪੀਤਾ ਹੋਇਆ ਛੀਨੂ ਹੋਇਆ ਨਿੰਬੂ ਸਟਾਰਟ ਕਰਾਂਗੇ ਕੁਝ ਕੇ ਹਾਲ ਦੀ ਘੜੀ ਭਾਈ ਸਟਾਰਟ ਕਰਾਂਗੇ ਕਿੱਥੀ ਕਹਿਣਾ ਤੇਰਾ ਨੌਜਵਾਨ ਜਿਹੜੀ ਵਿਦੇਸ਼ਾ ਰੂਪ ਕਰ ਰਹੀ ਆ ਉਹ ਗੈਰੀ ਕੰਮ ਹੀ ਕਰੇਗੀ ਲਾਉਣੀ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਅਸੀਂ ਉੱਥੇ ਇਨਾ ਪੈਸਾ ਲਾਉਨੇ ਆ ਬਾਹਰ ਜਾਣ ਵਾਸਤੇ ਇੱਥੇ ਥੋੜਾ ਕੁਝ ਵੀ ਨਹੀਂ ਲੱਗਦਾ ਹੈ ਥੋੜਾ ਕੋਟ੍ਰੈਕਟ ਕਰਦਾ ਹੁੰਦਾ ਥੋੜੀ ਕੋ ਟਰਾਲੀ ਕਰਦੀ ਹੁੰਦੀ ਆ ਤੁਸੀਂ ਆਪਣੀ ਸਬਜ਼ੀ ਉਕਾਓ 2 ਕਿਲਿਆਂ ਦੇ ਵਿੱਚ ਵੀ ਮੇਰੇ ਕਹਿਣ ਤੇ ਜੇ ਤੁਸੀਂ ਸਟਾਰਟ 1 ਕਿਲੋ ਤੋਂ ਕਰਨਾ ਚਾਹੀਦਾ ਜੇ 2 ਕਿਲੇ ਤੱਕ ਜਦੋਂ ਅਸੀਂ ਪਹੁੰਚ ਗਏ ਨਾ ਸਬਜ਼ੀ ਦਾ ਤਾਂ ਅਸੀਂ ਇੱਕ ਸਰਕਾਰੀ ਨੌਕਰੀ ਦੇ ਬਰਾਬਰ ਇਨਕਮ ਜਨਰੇਟ ਕਰ ਲੱਗ ਜਾਏ ਇਹ ਥੋੜਾ ਡ੍ਰੀਮ ਕੀ ਹੈ ਮੇਰਾ ਡ੍ਰੀਮ ਤਾਂ ਇਹ ਹੀ ਆ ਵੀ ਪੂਰੇ ਪੰਜਾਬ ਦੇ ਚ ਪੂਰੇ ਜਿਹੜੇ ਦੁਨੀਆਂ ਦੇ ਵਿੱਚ ਜਿਹੜੇ ਲੋਕ ਆ অর্ਗੈਨਿਕ ਤਰੀਕੇ ਨਾਲ اگਾਈਆਂ ਚੀਜ਼ਾਂ ਹੀ ਖਾਣ